ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੇ ਸਤਿ ਸ਼੍ਰੀ ਅਕਾਲ ਜੀ। ਉੱਨੀ ਤੋਂ ਲੈ ਕੇ ਪੱਚੀ ਮਾਰਚ ਤੱਕ ਦੇ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਛੇ ਸੱਤ ਦਿਨਾਂ ਦੇ ਦੌਰਾਨ ਮੌਸਮ ਦੇ ਵਿੱਚ ਕੀ ਬਦਲਾਅ ਆ ਸਕਦੇ ਨੇ ਪੰਜਾਬ ਦੇ, ਔਰ ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਲਾਈਵ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਗੱਲ ਕਰ ਲੈਂਦੇ ਹਾਂ ਅੱਜ ਦੇ ਮੌਸਮ ਦੀ। ਸਕਰੀਨ ਤੇ ਦੇਖ ਸਕਦੇ ਹੋ ਜੀ, ਪੰਜਾਬ ਦੇ ਜੇਕਰ ਮੌਸਮ ਦੀ ਗੱਲ ਕਰੀਏ ਤੇ ਅੱਜ ਬਿਲਕੁਲ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੈ। ਸਵੇਰ ਤੋਂ ਜਿਹੜੀ ਆ ਤਿੱਖੀ ਧੁੱਪ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੜ੍ਹੀ ਹੈ। ਟੁੱਟਵੀਂ ਬੱਦਲਵਾਈ ਰਾਤ ਵੇਲੇ ਜਿਹੜੀ ਆ ਬਣੀ ਹੋਈ ਸੀ, ਕੁਝ ਕੁ ਖੇਤਰਾਂ ਦੇ ਵਿੱਚ ਹਲਕੇ ਫੁਲਕੇ ਜਿਹੇ ਬੱਦਲ ਜਿਹੜੇ ਬਣੇ ਹੋਏ ਸੀਗੇ ਤੇ ਹੁਣ ਜਿਹੜੇ ਲੰਘ ਚੁੱਕੇ ਆ। ਤੇ ਸ਼ਾਮ ਤੱਕ ਮੌਸਮ ਦੇ ਵਿੱਚ ਫਿਲਹਾਲ ਕੋਈ ਬਦਲਾਅ ਨਹੀਂ ਆ, ਤਾਂ ਮੌਸਮ ਆਪਣਾ ਬਿਲਕੁਲ ਸਾਫ਼ ਰਹੂਗਾ, ਗਰਮਾਹਟ ਜਿਹੜੀ ਆ ਬਰਕਰਾਰ ਰਹੂਗੀ। ਤੇ ਉੱਥੇ ਹੀ ਜੇਕਰ ਦੂਜੇ ਪਾਸੇ ਇਹ ਗੱਲ ਕੀਤੀ ਜਾਵੇ ਕਿ ਆਉਣ ਵਾਲੇ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੋ ਤਾਜ਼ਾ ਅੰਕੜੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ, ਤੇ ਇਹਦੇ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਹੈਗੇ ਤੇ ਚੌਵੀ ਪੱਚੀ ਤਰੀਕ ਤੱਕ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੈ। ਮੌਸਮ ਵਿਭਾਗ ਦੇ ਰਡਾਰ ਦੇ ਮੁਤਾਬਕ ਬਿਲਕੁਲ ਮੌਸਮ ਹੈ ਜਿਹੜਾ ਆਪਣਾ ਪੰਜਾਬ, ਹਰਿਆਣਾ, ਚੰਡੀਗੜ੍ਹ ਤੱਕ ਸਾਫ਼ ਰਹੇਗਾ। ਤਿੰਨ ਸਿਸਟਮ ਆਉਣਗੇ ਜੀ, ਜਿਵੇਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤਿੰਨ ਸਿਸਟਮ ਆਉਣੇ ਆ। ਪਹਿਲਾ ਸਿਸਟਮ ਕਮਜ਼ੋਰ ਹੋਊਗਾ, ਇੱਕੀ ਬਾਈ ਦੀ ਰਾਤ ਨੂੰ ਪ੍ਰਭਾਵਿਤ ਕਰੂਗਾ। ਦੂਜਾ ਆਊਗਾ ਚੌਵੀ ਨੂੰ ਜੀ, ਦੋਨੇ ਪਹਾੜਾਂ ਦੇ ਵਿੱਚ ਮੀਂਹ ਤੇ ਸਨੋ ਜਿਹੜੇ ਆ ਬਰਫ਼ਬਾਰੀ ਦੇ ਸਕਦੇ ਨੇ। ਉਨੱਤੀ ਤਰੀਕ ਵਾਲਾ ਜਿਹੜਾ ਸਿਸਟਮ ਹੋਊਗਾ ਇਹ ਥੋੜ੍ਹਾ ਜਿਹਾ ਲੱਗਦਾ ਕਿ ਆਪਣਾ ਹਲਕੇ ਤੋਂ ਦਰਮਿਆਨੇ ਮੀਂਹ ਆ ਜਿਹੜੇ ਉਹ ਦੇ ਸਕਦਾ ਹੈਗਾ। ਤੇ ਜਿਹੜਾ ਚੌਵੀ ਨੂੰ ਸਿਸਟਮ ਆਊਗਾ ਜੀ, ਇਹ ਵੀ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ, ਖਾਸ ਕਰ ਪਹਾੜਾਂ ਦੇ ਨਾਲ ਲੱਗਦੀ ਬੈਲਟ ਹੈ ਜਿਹੜੀ ਹੁਸ਼ਿਆਰਪੁਰ, ਨਵਾਂਸ਼ਹਿਰ, ਗੁਰਦਾਸਪੁਰ, ਪਠਾਨਕੋਟ ਦੇ ਖੇਤਰਾਂ ਦੇ ਵਿੱਚ ਛਿੱਟੇ ਛਰਾਟੇ ਜਿਹੜੇ ਆ ਦੇ ਵੀ ਸਕਦਾ। ਉਨੱਤੀ ਵਾਲਾ ਸਿਸਟਮ ਪੰਜਾਬ ਦੇ ਵਿੱਚ ਲੱਗਣ ਦੇ ਜਿਹੜੇ ਅਸਾਰ ਨੇ ਬਣਦੇ ਪਏ ਆ, ਤੇ ਕਿੰਨਾ ਕੁ ਐਕਟਿਵ ਹੋਊਗਾ ਫਿਲਹਾਲ ਮੌਕੇ 'ਤੇ ਦੀ ਅਪਡੇਟ ਜਿਹੜੀ ਪਤਾ ਲੱਗੇਗੀ। ਉੱਥੇ ਹੀ ਦੂਜੇ ਪਾਸੇ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਨੇ ਚੱਲਦੀਆਂ ਰਹਿਣਗੀਆਂ ਮੱਧਮ ਰਫ਼ਤਾਰ ਦੇ ਨਾਲ, ਤੇ ਕੋਈ ਖਾਸਾ ਬਦਲਾਅ ਮੌਸਮ ਦੇ ਵਿੱਚ ਵੇਖਣ ਨੂੰ ਨਹੀਂ ਮਿਲੂਗਾ ਆਉਣ ਵਾਲੇ ਜਾਂ ਫਿਰ ਆਪਾਂ ਕਹਿ ਲਈਏ ਬਹੱਤਰ ਘੰਟਿਆਂ ਦੇ ਦੌਰਾਨ। ਇੱਕੀ ਬਾਈ ਵਾਲਾ ਸਿਸਟਮ ਆਏਗਾ, ਉਹ ਵੀ ਕਮਜ਼ੋਰ ਪੱਧਰ ਦਾ ਜੀ, ਬੱਦਲਵਾਈ ਦੇ ਨਾਲ ਅੱਗੇ ਲੰਘ ਜਾਏਗਾ। ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਜੀ ਦਰਜ ਹੋਣਾ ਸ਼ੁਰੂ ਹੋ ਚੁੱਕਿਆ, ਦੋ ਤਿੰਨ ਡਿਗਰੀ ਦਾ ਇਜ਼ਾਫਾ ਜਿਹੜਾ ਆ ਆਉਣ ਵਾਲੇ ਦਿਨਾਂ ਦੇ ਦੌਰਾਨ ਵੀ ਦਰਜ ਹੋਣ ਦੀ ਪੂਰੀ ਸੰਭਾਵਨਾ ਹੈ। ਗਰਮੀ ਦਾ ਜਿਹੜਾ ਦੌਰ ਹੈ ਸ਼ੁਰੂ ਹੋ ਚੁੱਕਿਆ ਜੀ, ਆਉਣ ਵਾਲੇ ਦਿਨਾਂ ਦੇ ਦੌਰਾਨ ਇਹ ਜਿਹੜਾ ਟੈਂਪਰੇਚਰ ਹੈ ਹੋਰ ਤਾਂ ਨੂੰ ਜਾਏਗਾ ਤੇ ਗਰਮੀ ਦਾ ਜਿਹੜਾ ਸਿਤਮ ਹੈ ਉਹ ਜਿਹੜਾ ਹੁਣ ਸਤਾਉਣਾ ਸ਼ੁਰੂ ਕਰੇਗਾ ਪੰਜਾਬ ਵਾਸੀਆਂ ਨੂੰ। ਫਿਲਹਾਲ ਇਹ ਸੀਗੀਆਂ ਜੀ ਆਉਣ ਵਾਲੇ ਦਿਨਾਂ ਦੀ ਅਪਡੇਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।